ਧਾਰਾਂ ਜਿੰਨੀਆਂ ਮਰਜ਼ੀ ਚਵਾ ਲਓ, ਗੋਹਾ ਵੀ ਚਕਾ ਲਓ, ਪੱਠੇ ਪਵਾ ਲਓ, ਮੈਂ ਤਾਂ ਨਹੀਂ ਕੰਮ ਕਰਦਾ।
ਹਾਂ ਹਾਂ,
ਮੈਨੂੰ ਯਾਰ ਉਹ ਨਹਾਉਣ ਨੂੰ ਕਹਿੰਦੀ ਆ।
ਤੂੰ ਕੁੜੇ ਨਾ ਕਹਿ ਨਹਾਉਣ ਨੂੰ, ਸਵੇਰੇ ਨਹਾਤਾ ਤਾਂ ਸੀ ਨਾ, ਰਾਤ ਨੂੰ ਕੌਣ ਨਹਾਉਂਦਾ ਹੁੰਦਾ?
ਲੈ ਮੈਂ ਧਾਰ ਵਿੱਚੇ ਹੀ ਛੱਡ ਦੇਣੀ, ਰਾਤ ਨੂੰ ਕਹਣਾ ਮੈਂ ਬਿਮਾਰ ਹੋ ਜੂ। ਅੰਮਾ ਤੈਨੂੰ ਕੀ ਪਤਾ ਯਾਰ ਮਹੀਨਾ ਆ।
ਬਿਮਾਰ ਹੋ ਜਾਊ ਮੁੰਡਾ ਕੁੜੀਏ, ਕੋਈ ਸੰਗ ਕਰ।
ਇੰਨਾ ਤਾਂ ਉਹ ਕਦੇ ਪੂਰੇ ਸਾਲ ਚ ਨਹੀਂ ਨਹਾਤਾ ਜਿੰਨਾ ਤੁਸੀਂ ਜਿੱਦਾਂ ਦਾ ਵਿਆਹ ਹੋਇਆ ਉਹਨੇ ਵਾਰੀ ਨਵਾਤਾ।
ਆਹੋ, ਮੈਨੂੰ ਤਾਂ ਇੰਨਾ ਕਢਾਈ ਜਾਂਦੀ, ਮੈਨੂੰ ਤਾਂ ਮੱਝਾਂ ਭੈਣ ਚੋ ਪਛਾਣਨੋਂ ਹਟ ਜਾਣਾ ਕੌਣ ਆ ਕੌਣ ਨਹੀਂ, ਤਦੇ ਤਾਂ ਮਿਲਦੀ ਨਹੀਂ।
ਇਹਨਾਂ ਨਾ ਗੋਰਾ ਹੋ ਜਾਊ।
ਉਹਨੇ ਵੜ ਜੋ ਮੀਨ ਗੋਰਾ ਹੋ ਜੂ। You are look at me, my face, okay? Very British girl, boy, British boy, okay?
ਭਾਬੀ ਤੋਂ ਕਲਾਸਾਂ ਲੈਂਦਾ ਲੱਗਦਾ।
ਹਾਂ, ਕਲਾਸ ਲੱਗਦੀ ਰਾਤ ਨੂੰ ਨਹਾਉਣ ਦੁੱਖੋਂ। ਯਾਰ ਮੈਂ ਤੈਨੂੰ ਦੱਸਤਾ, ਮੈਂ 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 ਯਾਰ ਛੱਡ ਦੇਣੀ ਹੈ ਜੇ ਮੈਨੂੰ ਬਾਰ-ਬਾਰ ਇਹਨੇ ਨਹਾਉਣ ਨੂੰ ਕਿਹਾ।
ਓਏ ਆ ਕਹੀ ਦੇ ਪਸਗਨੇ ਕੰਮ ਬੋਲਦਾ ਹਰਾਮ
ਉਹ ਏਦਾਂ ਨਾ ਕਹੇ।
ਯਾਰ ਨਹਾਉਣ ਨੂੰ ਯਾਰ ਪੰਜੀ ਮਿੰਟ ਹੀ ਨਹਾਉਣਾ, ਪਸ਼ੂਆਂ ਵਾਲੇ ਚੱਲ
ਦਾ।
ਆ ਗਈ ਆ ਗਈ ਭਾਬੀ ਆ ਗਈ, ਭਾਬੀ ਆ ਗਈ।
ਜਾਓ ਨਹਾਉਣਾ, ਆ ਜਾਓ। ਪਸ਼ੂਆਂ ਸਾਲਾ ਪਸ਼ੂਆਂ ਦੇ ਕੋਲ ਦੀ ਲੰਘ ਜਾਵੇ, ਕਹਿ ਦਿੰਦੀ ਊ ਨਹਾਓ। ਮੈਂ ਕਿਹਾ ਊ ਅੱਛਾ ਨਾ ਇੰਨਾ ਨਹਾਤਾ।
ਫੇ ਤੂੰ ਲੈ, ਤੂੰ ਇੱਧਰੋਂ ਲੈ ਲੈਂਦਾ, ਫੇ ਨਾ ਬਾਹਰ ਲਈ ਲੈਂਦਾ।
ਯਾਰ ਹੁਣ ਚਾਹ ਸੀ ਗੋਰੀ ਲਿਆਉਣੀ, ਗੋਰੀ ਲਿਆ ਦੇ ਹੁਣ, ਪਰ ਮੈਂ ਨਹਾ ਨਹੀਂ ਸਕਦਾ, ਮੇਰੇ ਹੱਥ ਬੰਨੇ। ਮੈਂ ਮੈਂ ਸੱਚੀ ਅੰਮਾ ਤੈਨੂੰ ਦੱਸਾਂ,
ਮੈਂ ਮੁੰਡੇ ਸਾਡੇ ਨੇ ਨਹਾਉਣਾ ਨਹੀਂ ਕੁੜੀਏ, ਮੇਰੀ ਅੱਗਾ ਸੁਣ ਲਾ।
ਪੜਦੇ ਨਾ ਉਹਦੇ ਨਾਲ ਗੱਲ ਕਰ, ਪੜਦੇ ਨਾ ਬਹਿ ਕੇ।
ਬਹਿ ਕੇ
ਤੂੰ ਕੀ ਪਤਾ
ਹਰਾਮ ਜਾਦਿਆ ਪਾਸ ਚੁੱਕਿਆ ਤੀਵੀਂ ਦਾ ਥੱਲੇ ਲੱਗੀ ਜਾਂਦਾ ਕੁੱਤੇ ਦੇ ਹੱਡਾ, ਚਾਬੀ ਲੱਭ ਲੈ,
ਥੱਲੇ ਲੱਗਣਾ ਨਾ ਹੌਲੀ ਹੌਲੀ।
ਓਏ ਓ ਯਾਰ ਅੰਮਾ ਹਲੇ ਕੋਰਟ
ਪਾਸ ਉਹਨੂੰ ਫੜਾ ਦੇ।
ਓਏ ਇਹਨੇ ਪਰਸ ਪਤਾ ਕਰ ਵਿੱਚ ਪੈਸੇ ਆ।
ਮੈਰਿਜ ਨਹੀਂ ਹੋਈ, ਉਹ ਹਲੇ ਕੋਰਟ ਮੈਰਿਜ ਨਹੀਂ ਹੋਈ। ਕੋਈ ਐਵੇਂ ਨਾ ਆਪਣਾ ਖੱਲਣਾ ਸਾਰੇ ਦਿਖਾਵੋ, ਏਦਾਂ ਬੋਲੋ ਅਗਲੀ ਮੋਰੇ ਏਦਾਂ ਦੌੜ ਵੀ ਜਾਂਦੇ ਨੇ ਬ੍ਰਿਟਿਸ਼ ਲੋਕ ਆ।
ਭਾਬੀ ਆ ਗਈ, ਭਾਬੀ, ਭਾਬੀ ਆ ਗਈ, ਭਾਬੀ।
ਦੌੜ ਕੇ ਤਾਂ ਵਿਆਹ ਕਰਾਇਆ, ਦੌੜ ਕਿੱਦਾਂ ਜਾਊ?
ਉਹ ਬ੍ਰਿਟਿਸ਼ ਲੋਕ ਆ ਭਰਾਵਾ। ਉਹ ਚਾਬੀ ਲੱਭ ਉਹ ਏਦਾਂ ਦਾ ਮਾੜਾ ਜਿਹਾ ਉਹਨਾਂ ਤੇ ਪਿਆਰ ਦਿਖਾਉਣਾ ਪੈਂਦਾ।
ਉਹ ਚੱਲ ਆ ਚਾਹ ਚ ਖੋਪੜੀ ਤੁਰੋ। ਚਾਬੀ ਨਹੀਂ ਸੀ ਲੈ ਤੇ ਵਿਆਹ, ਹੁਣ ਮੈਂ ਕੀ ਕਰਾਂ, ਥੱਲੇ ਲੱਗ ਜਾਵਾਂ ਹਰਾਮ ਦਿਆ।
ਆ ਕਿੱਦਾਂ ਕੱਚ ਚ ਲਿਆ ਪਰਸ? ਅੱਛਾ ਇੱਕ ਭਾਬੀ ਦੀ ਚਾਹ।
ਪਾਸ ਦੇ ਲਾ,
ਓਏ ਕਿਹਦੀ ਜਾ
ਭਾਬੀ ਬੈੱਡ ਟੀ ਪੀਂਦੀ ਆ।
ਇੱਕ ਇਹਦੀ ਇੱਕ ਤੇਰੀ ਆ, ਉਹਨੂੰ ਦੇਤੀ ਆ
ਸਾਲਾ ਵਿਆਹ ਕਰਾ ਕੇ ਕੰਫਿਊਜ਼ ਕੀਤਾ ਪਿਆ ਪੈ ਤੇ ਮੈਂ ਕੀ ਕਰਾਂ, ਮੈਂ ਸੱਚੀ ਔਖਾ ਵਿਆਹ ਕਰਾ ਕੇ ਕਨਫਿਊਜ਼ ਕਰਤਾ ਮੈਨੂੰ ਯਾਰ ਤੁਸੀਂ।
ਤੇ ਤੂੰ ਬਸ ਕਰ ਚੱਕਦਾ ਉਹਨੂੰ ਫੜਾ
ਜਾ ਲੋ ਥੱਲੇ ਰੱਖਦਾ ਸਾਲਾ ਥੱਲੇ ਰੱਖਦਾ।
ਭਾਬੀ ਆ ਗਈ, ਭਾਬੀ ਆ ਗਈ।
ਜੋ ਮਰਜ਼ੀ।
ਚਲਾ
ਬਥੇਰਾ ਸ਼ੁਗਲ ਮੇਲਾ ਹੋ ਗਿਆ, ਵਿਆਹ ਨਿਬੜ ਗਿਆ ਤੇ ਕੱਪੜੇ ਚੇਂਜ ਕਰ ਤੇ ਪਸ਼ੂਆਂ ਦੇ ਨਾਲੇ ਪੱਲੜ ਲਾ, ਠੰਡ ਵਾ ਰਾਤ ਨੂੰ ਤੇ ਨਾਲੇ ਧਾਰਾਂ ਚੋਂ ਮੱਝਾਂ ਖਰਾਬ ਹੋ ਗਈਆਂ।
ਮਨਪ੍ਰੀਤ ਕਹਿੰਦੀ ਮੇਰੇ ਵਾਲ ਧਵਾ ਕੇ ਲਿਆ ਪਹਿਲਾਂ।
ਪਹਿਲਾਂ ਪਸ਼ੂਆਂ ਦਾ ਦੇਖਣਾ ਕਿ ਵਾਲ ਦੇਖਣੇ ਤੂੰ?
ਯਾਰ ਹੁਣ ਉਹ
ਲੱਖਾਂ ਰੁਪਈਆ ਲਾ ਕੇ ਪਸ਼ੂ ਖਰਾਬ ਕਰਨੇ ਹਰਾਮ ਦਿਆ।
ਉੱਥੇ ਦਸ ਮਿੰਟ ਲੱਗਣੇ ਆ। ਡੈਡੀ ਤੁਹਾਨੂੰ ਲੱਖਾਂ ਰੁਪਏ,
ਉਹਦੇ ਵਾਲ ਮੈਂ ਧੋਦਾ ਨਹੀਂ ਭਰਾਵਾ।
ਤੁਹਾਨੂੰ ਬ੍ਰਿਟਿਸ਼ ਪਾਸਪੋਰਟ ਨਹੀਂ ਦੀਂਦਾ, ਮੱਝਾਂ ਦੀਂਦੀਆਂ।
ਅਸੀਂ ਬ੍ਰਿਟਿਸ਼ ਪਾਸਪੋਰਟ ਨੂੰ ਅਸੀਂ ਕੀ ਕਰਨਾ ਭਲਾ? ਨਾ ਉਹਦਾ ਹੈ ਉਹਦੇ ਉਹਦੇ ਕੋਲ ਰਵੇ। ਮਾਰੀ ਜੁੱਤੀ ਮੂੰਹ ਤੱਕ ਦੋ ਆਰਾਮ ਦੇ ਲੈ।
ਅੰਮਾ ਮਨਪ੍ਰੀਤ ਯਾਰ ਉੱਪਰ ਕੀ ਕਹੂਗੀ, ਉਹ ਸੁਣੂਗੀ ਗਿਣੂਗੀ।
ਸੁਣ ਲਵੇ, ਉਹਨੂੰ ਪਤਾ ਮੈਂ ਆਪਣੇ ਮੁੰਡੇ ਨੂੰ ਜੋ ਮਰਜ਼ੀ ਕਵਾਂ।
ਯਾਰ ਮੇਰੀ ਮਾੜੀ ਮੋਟੀ ਤੇ ਇੱਜ਼ਤ ਕਰ ਲਓ
ਇਹਦੇ ਗੱਲ ਕੱਪੜੇ ਬਦਲ ਆ, ਬਾਪ ਪ੍ਰਾਹੁਣਾ ਬਣ ਕੇ ਬੈਠਾ ਬੂਟ ਸ਼ੂਟ ਕੱਸ ਕੇ।
ਧਾਰਾਂ ਧੂਰਾਂ ਕੱਢ ਜਾ ਕੇ।
ਯਾਰ। ਆਵਾਂ ਮੇਰੀ ਗੱਲ ਸੁਣ, ਧਾਰਾਂ ਹੱਲੇ ਯਾਰ ਜਿੰਨਾ ਜਣਾ ਹੈਗੀ ਉਹ ਧਾਰਾਂ ਨਾ ਚਵਾ ਮੇਰੇ ਤੋਂ।
ਉਹ ਵਿਗੜ ਗਈਆਂ ਤੇਰੀਆਂ ਮਾਵਾਂ, ਮਿਲਦੀਆਂ ਨਹੀਂ।
ਤੇ ਮੇਰੀ ਜੇ ਜਨਾਨੀ ਮੈਨੂੰ ਵਿਗੜ ਗਈ ਛੱਡ ਗਈ, ਫੇਰ ਮੈਂ ਕੀ ਕਰੂੰਗਾ? ਮੱਝਾਂ ਤਾਂ ਮੈਂ ਹੋਰ ਲਿਆਉਂ।
ਜਨਾਨੀ ਨਹੀਂ ਛੱਡ ਕੇ ਜਾਂਦੀ।
ਨਾਲੇ ਇੱਕ ਸੱਤ ਹਜ਼ਾਰ ਤੇ ਭਈਆ ਰੱਖਿਆ ਸੀ।
ਉਹ ਚੱਲ ਗਿਆ ਭਰਾਵਾ।
ਚਾਹ ਉੱਬਲ ਗਈ ਯਾਰ। ਕੀ ਗੱਲ ਕਰ ਆ ਕਿੰਨੇ ਆ?
ਦੋ ਹਜ਼ਾਰ
ਨਾ, ਇੰਨੇ ਨਹੀਂ ਲੈਣੇ,
ਪੰਜ ਪੰਜ ਸੌ।
ਥੋੜੇ ਆ ਭੈਣੇ, ਇੰਨੇ ਥੋੜੀ,
ਇੰਨੇ ਨਹੀਂ ਲੈਣੇ।
ਆਹੋ।
ਇੰਨੇ ਥੋੜੀ, ਥੋੜੇ ਆ।
ਥੋੜੇ ਦੇ, ਥੋੜੇ ਦੇ,
ਆਪ ਤਾਂ ਕਹਿ ਦਿੰਦੀ ਹੁੰਨੀ ਆ, ਇੰਨੇ ਦੋ ਪੰਜ ਹਜ਼ਾਰ ਦੇ, ਇਕਵੰਜਾ ਸੌ ਤੋਂ, ਇਹ ਥੋੜੇ ਆ।
ਕਰ ਦਿੱਤਾ ਸੀ ਤਾਂ ਇਕਵੰਜਾ ਸੌ ਰੁਪਈਆ ਮੈਨੂੰ ਨਹੀਂ ਕਰ ਦਿੱਤਾ ਸੀ, ਨਹੀਂ ਕਰ ਦਿੱਤਾ ਸੀ।
ਹੂੰ, ਨਹੀਂ, ਇਹ ਥੋੜੇ ਆ, ਇਹ ਥੋੜੇ ਆ। ਆ ਬਾਲੀ ਲਾ ਦੇ ਇੱਕ।
ਲੈ ਲਾ।
ਨਹੀਂ, ਬਾਲੀ ਲਾ ਦੇ ਇੱਕ।
ਥੋੜੇ ਦੇ ਭੈਣਾ, ਥੋੜੇ ਦੇ।
ਨਹੀਂ ਜੀ, ਇੱਕ ਮਾਸੀ ਜੀ ਪੰਜ ਸੌ ਵਾਲਾ।
ਤਿੰਨ ਸੌ ਵਾਲੇ ਇੱਕ ਮਿੰਟ ਦੇ ਦੋ।
ਆ ਆ ਕਿਹੜੇ ਆ?
ਤੇ ਉਹ ਮੁੰਡੇ ਨੂੰ ਦੇਣਾ ਹੈ।
ਹਾਂ, ਉਹਨੂੰ ਦਿੱਤੇ, ਉਹ ਥੋੜੇ ਕਰ ਮਨਪ੍ਰੀਤ ਦੇ।
ਫੌਜੀ ਨੂੰ ਦੇਣਾ ਨਾ। ਆ ਥੋੜੇ ਆ ਧੀਏ, ਥੋੜੇ ਆ, ਮੈਨੂੰ ਪਤਾ ਬਾਅਦ ਚ ਲੈ ਲੈਣੇ ਆ।
ਮਨਪ੍ਰੀਤ ਅੱਧੇ ਮੋੜ।
ਨਹੀਂ, ਵਾਪਸ ਲੈ ਲੈਂਦੇ ਆ, ਰਾਹ ਟੱਪਣ ਦੀ ਦੇਰ ਆ।
ਵਾਪਸ ਲੈ ਲੈ।
ਆ ਲਓ ਮਾਸੀ, ਇਹ ਉਹਨਾਂ ਨੂੰ ਦੇ ਦਿਓ।
ਮਾਸੀ ਕੀ ਸੰਗ ਕਰ ਦੇ ਦੇ, ਬੋਟੀ ਪਹਿਲੀ ਵਾਰੀ ਆਈ ਹੈ।
ਨਹੀਂ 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 ਨਹੀਂ।
ਨਹੀਂ, ਮੈਨੂੰ ਸਦਾ ਪਾਤਾ, ਮੈਨੂੰ ਸਦਾ ਨਹੀਂ ਪਾਤਾ
Thank you.
ਮੈਂ ਪੰਜ ਸੌ ਹੀ ਲੈਣਾ।
ਨਿਆਣੇ।